ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ! ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਜਲਦੀ ਦਿਓ! ਪੀੜਤ ਪਰਿਵਾਰਾਂ ਨੂੰ ਮੁਆਵਜ਼ਾ ਜਲਦੀ ਦਿਓ! ਜੋ ਮੰਗਾਂ ਮਨਜ਼ੂਰ ਐਸਸੀ ਕਮਿਸ਼ਨ ਦੀਆਂ ਮਨਜ਼ੂਰ ਕਰੋ! ਜੋ ਐਸਸੀ ਕਮਿਸ਼ਨ ਦੀਆਂ ਮੰਗਾਂ ਮਨਜ਼ੂਰ ਕਰੋ!
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਗੁਰਮੇਲ ਸਿੰਘ, ਪ੍ਰਧਾਨ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ, ਜ਼ਿਲ੍ਹਾ ਲੁਧਿਆਣਾ, ਇਕਾਈ ਪਿੰਡ ਕਲਾਰ।
ਸਰ, ਅੱਜ ਤੁਸੀਂ ਧਰਨੇ ਤੇ ਬੈਠੇ ਆ, ਹਰੇਕ ਐਤਵਾਰ ਦੇ ਐਤਵਾਰ ਧਰਨਾ ਤੇ ਦੂਜਾ ਸੰਗਤਾਂ ਇਕੱਠੀਆਂ ਹੁੰਦੀਆਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਡੀਆਂ ਬਹੁਤ ਜਥੇਬੰਦੀਆਂ ਇਸ ਧਰਨੇ ਨਾਲ ਜੁੜੀਆਂ ਹੋਈਆਂ ਨੇ, ਕਿਉਂਕਿ ਭੈਣ ਕੁਲਵੰਤ ਕੌਰ ਤੇ ਬਹੁਤ ਅੱਤਿਆਚਾਰ ਹੋਇਆ, ਦੋ ਪਰਿਵਾਰ ਪੀੜਤ ਹੋਏ, ਉਹਨਾਂ ਨੂੰ ਵੀ ਕੋਈ ਸਹਾਇਤਾ ਨਹੀਂ ਹਲੇ ਪ੍ਰੋਪਰ ਮਿਲੀ, ਜੋ ਐਸਸੀ ਕਮਿਸ਼ਨ ਨੇ ਕਿਹਾ ਸੀ ਕਿ ਪੁਲਿਸ ਪ੍ਰਸ਼ਾਸਨ ਬਹੁਤ ਗੰਦਾ ਵਾ, ਉਹਨੂੰ ਕਾਤਲ ਨੂੰ ਬਚਾਉਣ ਤੇ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਕੋਈ ਸੁਣਵਾਈ ਨਹੀਂ ਹੁੰਦੀ। FIR ਦਰਜ ਹੋਣ ਤੋਂ ਬਾਵਜੂਦ ਵੀ ਉਹਦੀ ਗ੍ਰਿਫਤਾਰੀ ਨਹੀਂ ਹੋਈ। ਜੇ ਆਮ ਬੰਦੇ ਦੇ ਉੱਤੇ FIR ਹੋਵੇ ਤਾਂ ਘਰਾਂ ਤੇ ਛਾਪੇ ਮਾਰੇ ਜਾਂਦੇ ਆ, ਪਸ਼ੂ ਡੰਗਰ ਖੋਲ੍ਹ ਦਿੰਦੇ ਆ, ਰਿਸ਼ਤੇਦਾਰਾਂ ਨੂੰ ਚੱਕ ਲਿਆਉਂਦੇ ਆ, ਪਰ ਇਹ ਕਾਤਲ ਬੰਦੇ ਨੂੰ ਹਲੇ ਤੱਕ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ।
ਸਰ, ਜਦੋਂ ਦਾ ਧਰਨਾ ਲੱਗਾ ਵਾ, ਕੋਈ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਕੋਈ ਲੀਡਰ ਆਇਆ ਇੱਥੇ?
ਨਾ ਜੀ, ਅਧਿਕਾਰੀ ਤਾਂ ਕਿੱਥੇ ਕਿੱਥੇ ਆਉਂਦੇ ਆ, ਨਾ ਕੋਈ ਲੀਡਰ ਆਉਂਦਾ। ਜਿਹੜੇ ਲੀਡਰ ਪਹਿਲਾਂ ਕਹਿੰਦੇ ਸੀ ਅਸੀਂ ਤੁਹਾਡੇ ਨਾਲ ਆ, ਬੈਠਾਂਗੇ, ਜਗਰਾਉਂ ਦੀ MLA ਬੀਬੀ ਸਰਬਜੀਤ ਕੌਰ ਜਦੋਂ ਦਾ ਧਰਨਾ ਸ਼ੁਰੂ ਹੋਇਆ ਇੱਥੇ ਆਉਣੋਂ ਹੀ ਹਟ ਗਈ, ਇੱਧਰ ਦੀ ਲੰਘਣੋਂ ਹੀ ਹਟ ਗਈ ਜੀ, ਆਉਣਾ ਤਾਂ ਕੀ ਆ।
ਤੇ ਲਾਸਟ ਵਿੱਚ ਤੁਸੀਂ ਜਥੇਬੰਦੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਜੇ ਜਥੇਬੰਦੀਆਂ ਇਹ ਕਹਿਣਾ ਚਾਹੁੰਦੇ ਆ ਵੀ ਪੀੜਤ ਪਰਿਵਾਰਾਂ ਨੂੰ ਬਣਦਾ ਉਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਇੱਕ ਪਰਿਵਾਰ ਦੇ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ, ਮਾਤਾ ਨੂੰ ਪੈਨਸ਼ਨ ਲਗਾਈ ਜਾਵੇ, ਤਾਂ ਜੋ ਪੀੜਤ ਪਰਿਵਾਰ ਥੋੜ੍ਹਾ ਜਿਹਾ ਸੌਖੇ ਢੰਗ ਨਾਲ ਆਪਣਾ ਜੀਵਨ ਬਤੀਤ ਕਰੇ, ਕਿਉਂਕਿ ਉਹ ਹੁਣ ਤੱਕ ਬਹੁਤ ਜ਼ਿਆਦਾ ਤੰਗੀਆਂ ਦੇ ਵਿੱਚੋਂ ਲੰਘਿਆ ਪੀੜਤ ਪਰਿਵਾਰ। ਸਾਡੀਆਂ ਯੂਨੀਅਨਾਂ ਹਮੇਸ਼ਾ ਇਸ ਧਰਨੇ ਦੇ ਨਾਲ ਖੜਨਗੀਆਂ, ਪੀੜਤ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜਾਂਗੇ, ਕਦੇ ਪਿੱਛੇ ਨਹੀਂ ਹਟਾਂਗੇ।
ਹਾਂਜੀ ਸਿੰਘ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ। ਸਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਕਾਮਰੇਡ ਭਰਪੂਰ ਸਿੰਘ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਜਿਹੜਾ ਅੱਜ ਧਰਨਾ ਲੱਗਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਜਿਹੜਾ ਅੱਜ ਧਰਨੇ ਤੇ ਅਸੀਂ ਪਹੁੰਚੇ ਹਾਂ ਜੀ, ਇਹ ਧਰਨਾ 3 ਸਾਲ ਪੂਰੇ ਹੋਣ ਵਾਲੇ ਆ ਜਿਹੜਾ ਇਹ ਧਰਨਾ ਚੱਲ ਰਿਹਾ। ਜਿਹੜਾ ਭੈਣ ਕੁਲਵੰਤ ਕੌਰ ਦੇ ਨਾਂ ਤੇ ਧਰਨਾ ਚੱਲਦਾ, ਕਿਉਂ ਇਹ ਬਹੁਤ ਮੰਦਭਾਗੀ ਘਟਨਾ ਵਾ ਜਿਹਦੀ ਇਹ ਪੁਲਿਸ ਨੇ ਹੱਤਿਆਚਾਰ ਕੀਤਾ ਵਾ, ਇਹ ਇੰਟਰੋਗੇਟ ਕੀਤੀ ਤੇ 17-18 ਸਾਲ ਹੋ ਗਏ ਮੰਜੇ ਵਿੱਚ ਪੈ ਕੇ ਉਹ ਵਿਚਾਰੀ ਸਵਰਗਵਾਸ ਹੋ ਗਈ, ਮੰਜੇ ਤੇ ਸੀਮਤ ਹੋ ਗਈ 18 ਸਾਲ ਲਈ। ਜਿਹੜਾ ਇਹ ਦੋ ਪਰਿਵਾਰਾਂ ਤੇ ਹੱਤਿਆਚਾਰ ਹੋਇਆ, ਅਸੀਂ ਉਹਦੀ ਮੰਗ ਕਰਦੇ ਹਾਂ ਵੀ ਜੋ ਵੀ ਸਾਡੇ ਐਸਸੀ ਕਮਿਸ਼ਨ ਦਾ ਜੋ ਵੀ ਉਹਨਾਂ ਨੇ ਐਲਾਨ ਕੀਤਾ ਸੀਗਾ ਵੀ ਰਾਸ਼ੀ ਦਾ ਜਾਂ ਤਨਖਾਹ ਦਾ ਜਾਂ ਪੈਨਸ਼ਨ ਦਾ ਮਾਤਾ ਨੂੰ ਇਹ ਉਹ ਦਿੱਤੀ ਜਾਵੇ। ਕਿਉਂ ਜਿਹੜੀਆਂ ਇੱਥੇ ਦੀਆਂ ਸਰਕਾਰਾਂ ਵਾ ਜਾਂ ਇੱਥੇ ਦਾ ਐਸਐਸਪੀ ਹੈ ਜਾਂ ਪ੍ਰਸ਼ਾਸਨ ਆ, ਉਸ ਚੀਜ਼ ਤੇ ਗੌਰ ਨਹੀਂ ਕਰਦਾ, ਨਾ ਹੀ ਗੌਰ ਕੀਤੀ ਆ।
ਸਰ, ਅੱਜ ਇਸ ਧਰਨੇ ਨੂੰ ਤਾਂ ਪੂਰੇ 3 ਸਾਲ ਹੋ ਗਏ ਆ ਤੇ ਕੋਈ ਸਰਕਾਰਾਂ, ਕੋਈ ਲੀਡਰ ਕੋਈ ਆਇਆ?
ਦੇਖੋ ਜੀ, ਸਰਕਾਰਾਂ ਤਾਂ ਆਉਣ ਦੀ ਤਾਂ ਬਹੁਤ ਵੱਡੀ ਗੱਲ ਆ, ਇੱਥੋਂ ਦੀ ਲੰਘਣੋਂ ਵੀ ਹਟ ਗਏ। ਜਿਹੜੇ ਇੱਥੋਂ ਦੇ ਐਮਐਲਏ ਸਾਹਿਬ ਨੇ ਸਰਬਜੀਤ ਕੌਰ, ਉਹਨਾਂ ਦਾ ਤਾਂ ਆਉਣਾ ਤਾਂ ਬਹੁਤ ਦੂਰ ਦੀ ਗੱਲ ਆ। ਉਹ ਤਾਂ ਡਰਦੇ ਝਾਕਦੇ ਵੀ ਨਹੀਂ ਵੀ ਜਿਹੜਾ ਐਸਸੀਆਂ ਦਾ ਧਰਨਾ ਵਾ, ਵੀ ਸਾਨੂੰ ਕਿਤੇ ਇਹਦੇ ਵਿੱਚ ਬਹਿਣਾ ਨਾ ਪੈ ਜਾਵੇ, ਵੀ ਪਤਾ ਨਹੀਂ ਕੀ ਸਾਨੂੰ ਲੋਕ ਕਹਿਣਗੇ ਵੀ ਇੱਥੇ ਸਰਬਜੀਤ ਐਮਐਲਏ ਬੈਠੀ ਆ ਜਾਂ ਖੜੀ ਆ, ਪਤਾ ਨਹੀਂ ਕਿਹੜੀ ਗੱਲ ਦੀ ਸ਼ਰਮ ਮੰਨ ਰਹੇ ਨੇ ਉਹ।
ਤੇ ਸਰ, ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਲਾਸਟ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਵੀ ਜਿਹੜਾ ਇਹ ਧਰਨਾ ਚੱਲ ਰਿਹਾ, ਐਸੇ ਤਰ੍ਹਾਂ ਹੀ ਧਰਨਾ ਚੱਲੂਗਾ ਜਿੰਨਾ ਚਿਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਮੰਗਾਂ ਪੂਰੀਆਂ ਹੋਣ ਤੱਕ ਅਸੀਂ ਧਰਨਾ ਚਲਾਵਾਂਗੇ, ਨਾ ਹੀ ਪਿੱਛੇ ਹਟਿਆ ਨਾ ਹੀ ਹਟਾਂਗੇ। ਕਿਉਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਨਾਲ ਇਹਨਾਂ ਦੇ ਖੜੇ ਹਾਂ ਤੇ ਖੜੇ ਹੀ ਰਹਾਂਗੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ।